ਅੱਤਵਾਦੀਆਂ ਲਈ ਕੇਂਦਰ ਸਰਕਾਰ ਦਾ ਸਾਫ਼ ਸੰਦੇਸ਼, ਜਾਂ ਤਾਂ ਜੇਲ੍ਹ ਵਿੱਚ ਰਹਿਣਗੇ ਕਿ ਜਾਂ ਜਾਣਗੇ ਨਰਕ। ਜੀ ਹਾਂ, ਨਵੀਂ ਦਿੱਲੀ ਵਿੱਚ ਕਸ਼ਮੀਰ ਸਮੇਤ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਨੇ ਬੁੱਧਵਾਰ ਕਿਹਾ ਕਿ ਉਸ ਦੀ ਨੀਤੀ ਅੱਤਵਾਦ ਨੂੰ ਬਰਦਾਸ਼ਤ ਨਾ ਕਰਨ ਦੀ ਹੈ ਅਤੇ ਅੱਤਵਾਦੀਆਂ ਜਾਂ ਤਾਂ ਜੇਲ੍ਹਾਂ ਦੇ ਵਿੱਚ ਰਹਿਣਗੇ ਕਿ ਜਾਂ ਫਿਰ ਇਹ ਨਰਕ ਦੇ ਵਿੱਚ ਰਹਿਣਗੇ। ਗ੍ਰਹਿ ਰਾਜ ਮੰਤਰੀ ਨਿਤਿਆਨੰਦ ਰਾਏ ਨੇ ਰਾਜ ਸਭਾ 'ਚ ਪ੍ਰਸ਼ਨ ਕਾਲ ਦੌਰਾਨ ਇਹ ਵੀ ਦੱਸਿਆ ਕਿ ਵਿਸ਼ੇਸ਼ ਦਰਜਾ ਦੇਣ ਵਾਲੀ ਧਾਰਾ ਤਿੰਨ ਸੌ ਸੱਤ ਅਗਸਤ ਦੋ ਹਜ਼ਾਰ ਉੱਨੀ ਵਿੱਚ ਹਟਾਉਣ ਤੋਂ ਬਾਅਦ ਜੰਮੂ ਕਸ਼ਮੀਰ 'ਚ ਭਾਰਤੀ ਫੌਜ ਨੇ ਨੌਂ ਸੌ ਤੋਂ ਵੱਧ ਅੱਤਵਾਦੀਆਂ ਨੂੰ ਮਾਰ ਦਿੱਤਾ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਦਰਮਿਆਨ ਅੱਤਵਾਦੀ ਘਟਨਾਵਾਂ ਦੀ ਗਿਣਤੀ ਬੱਤੀ ਸੌ ਸਤਾਰਾਂ ਸੀ, ਜਦ ਕਿ ਦੋ ਹਜ਼ਾਰ ਚੌਦਾਂ ਤੋਂ ਜਦੋਂ ਤੋਂ ਸਾਡੀ ਸਰਕਾਰ ਆਈ ਹੈ ਕਿ ਜੁਲਾਈ ਦੋ ਹਜ਼ਾਰ ਚੌਵੀ ਤੱਕ ਅਜਿਹੀਆਂ ਬਾਈ ਸੌ ਉਨਾਹਠ ਘਟਨਾਵਾਂ ਵਾਪਰੀਆਂ, ਜੋ ਕਿ ਨਹੀਂ ਹੋਣੀਆਂ ਚਾਹੀਦੀਆਂ ਸੀ। ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਰਾਏ ਨੇ ਅੱਗੋਂ ਕਿਹਾ ਕਿ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਅੱਤਵਾਦੀ ਘਟਨਾਵਾਂ ਜਿਹੜੀਆਂ ਹਮਲੇ ਹੋਏ, ਉਹਨਾਂ ਜਾਨ ਗਵਾਉਣ ਗਵਾਉਣ ਵਾਲਿਆਂ ਦੀ ਸੁਰੱਖਿਆ ਬਲਾਂ ਅਤੇ ਨਾਗਰਿਕਾਂ ਦੀ ਗਿਣਤੀ ਦੇ ਵਿੱਚ ਅਠਾਈ ਸੌ ਉਨੱਤੀ ਸੀ, ਪਰ ਜੋ ਕਿ ਦਸ ਸਾਲਾਂ 'ਚ ਸਤਾਹਠ ਫੀਸਦੀ ਘਟ ਕੇ ਲਗਭਗ ਨੌਂ ਸੌ ਇਕਤਾਲੀ ਰਹਿ ਗਈ ਹੈ। ਉਹਨਾਂ ਅੱਗੇ ਕਿਹਾ ਕਿ ਅੱਜ ਜੰਮੂ ਕਸ਼ਮੀਰ ਵਿੱਚ ਅਨੁਕੂਲ ਮਾਹੌਲ ਹੈ, ਸਕੂਲ ਕਾਲਜ ਖੁੱਲ ਰਹੇ ਨੇ ਅਤੇ ਕਾਰੋਬਾਰ ਵੱਧ ਰਿਹਾ ਹੈਗਾ ਅਤੇ ਬੁਨਿਆਦੀ ਢਾਂਚਾ ਵਿਕਸਿਤ ਕੀਤਾ ਜਾ ਰਿਹਾ ਹੈਗਾ। ਇਹ ਕਿਹਾ ਹੈ ਸਰਕਾਰ ਵੱਲੋਂ ਇੱਕ ਸੈਸ਼ਨ ਦੌਰਾਨ। ਹੁਣ ਉਹਨਾਂ ਸਾਫ਼ ਸਿੱਧੇ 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 ਸਪਸ਼ਟਾਂ ਦੇ ਵਿੱਚ ਇੰਨੀ ਗੱਲ ਆਖ ਦਿੱਤੀ ਗਈ ਆ, ਜਾਂ ਤਾਂ ਅੱਤਵਾਦੀ ਜਾਣਗੇ ਨਰਕਾਂ ਦੇ ਵਿੱਚ ਕਿ ਜਾਂ ਫਿਰ ਰਹਿਣਗੇ ਉਹ ਜੇਲ੍ਹਾਂ ਦੇ ਵਿੱਚ।